ਏ ਆਪਾ ਇਸਲੇ ਵਿਧਾਨ ਸਭਾ ਹਲਕਾ ਜੀ ਨਾਲਾ ਦੇ ਕੋਟਲੀ ਕਾਜੀਆਂ ਪਿੰਡ ਦੇ ਵਿੱਚ ਖੜੇ ਹਾਂ। ਅਲੀਵਾਲ ਕੋਟਲੀਏ ਨੂੰ ਕਹਿੰਦੇ ਆ। ਹਾਂਜੀ ਸਰ। ਤੇ ਇੱਥੇ ਮੈਂ ਮਤਲਬ ਪਤਸੋਂ 2 ਦਿਨ ਪਹਿਲਾਂ ਇੱਕ ਛੜਕਦਾ ਨਹੀਂ ਪੱਥਰ ਰੱਖਣ ਆਇਆ ਸੀਗਾ। ਤੇ ਜਦੋਂ ਮੈਂ ਵਾਪਸ ਆਇਆ ਦੀ ਮੁੜਿਆ ਤੇ ਇਹ ਸਾਡੀ ਭੈਣਾਂ ਬੱਚਾ ਦੀ ਸਾਡੀ ਗੁੱਡੀ ਤੇ ਸਾਡੀ ਭੈਣ ਇੱਥੇ ਤੁਆਂ ਲਾ ਕੇ ਬੈਠੀਆਂ ਸੀ। ਤੇ ਬੇਟਾ ਇਹਨਾਂ ਦਾ ਸੀਗਾ ਬਿਮਾਰ ਸੀਗਾ। ਤੇ ਮੈਂ ਕੁਦਰਤੀ ਵੇਖ ਕੇ ਤੇ ਮੈਂ ਉੱਤਰ ਕੇ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ ਕਹਿੰਦੇ ਸਾਡਾ ਘਟ ਅਟ ਗਿਆ ਜਦੋਂ ਪਾਣੀ ਆਇਆ ਮੀਂਹ ਪਏ ਜਦੋਂ ਤੇ ਮੈਂ ਕਿਹਾ ਤੁਹਾਨੂੰ ਸਰਕਾਰ ਦੀ ਕੋਈ ਮਦਦ ਆਈ ਆ ਕਹਿੰਦੇ ਅਸੀਂ ਲਿਖ ਕੇ ਦਿੱਤਾ ਪਰ ਸਾਡੀ ਅਜੇ ਤੱਕ ਮਦਦ ਨਹੀਂ ਆਈ ਤੇ ਮੈਂ ਤਾਂ ਕਿਹਾ ਕੋਈ ਨਹੀਂ ਮੈਂ ਤੁਹਾਨੂੰ ਮਤਲਬ 1-2 ਦਿਨ ਦੇ ਵਿੱਚ ਤੁਹਾਡੀ ਮਦਦ ਜੜੀ ਮੈਂ ਕਦੋਂ ਨਾ ਤੁਸੀਂ ਤੇ ਠੰਡ 'ਚ ਬੈਠੇ ਹੋ ਤੇ ਉਹ ਪਰਮਾਤਮਾ ਨੇ ਕਿਰਪਾ ਕੀਤੀ ਜੇ ਬਾਬਾ ਬੁੱਢਾ ਸਾਭ ਜੀ ਨੇ ਆਪਾਂ ਮਤਲਬ ਜਿਹੜਾ 72 ਘੰਟਿਆਂ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਲੱਖ ਰੁਪਏ ਦਾ ਚੈੱਕ ਜਿਹੜਾ ਸਰਕਾਰ ਵੱਲੋਂ ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਕਿ ਜਿਸ ਵੀ ਹਾਰਪੀਟ ਦੀ ਕੋਈ ਮਦਦ ਦਿੰਦੀ ਆ ਉਹ ਕਰਨੀ ਆਪਣੀ ਡਿਊਟੀ ਆ ਬੀਤੇ ਕੱਲ ਵੀ ਅਸੀਂ ਮੀਟਿੰਗ ਕਰਕੇ ਜਿੰਨੇ ਬਾਕੀ ਲੋਕ ਵੀ ਦਿੰਦੇ ਆ ਉਹਨਾਂ ਲਈ ਵੀ ਕਰਾਂਗੇ ਪਰ ਇਹ ਗੁਪੀਤ ਸਾਡੀ ਛੋਟੀ ਨਿੱਕੀ ਭੈਣ ਆ ਇਹ ਮਤਲਬ ਜਿਹੜਾ ਇਹਨੇ ਘਰ ਵਿਚ ਆਦੀ ਬਾਹਰ ਬੈਠੀ ਆਪਣੇ ਬੇਟੇ ਨੂੰ ਲੈ ਕੇ ਬੇਟਾ ਵੇਦਾ ਬਿਮਾਰ ਉਹ ਮੈਂ ਇਹਨੂੰ ਕਹਾਂ ਮੈਂ ਕਿ ਜੇ ਬੇਟੇ ਦਾ ਲਾਜ ਕਰਾਉਣਾ ਤੇ ਉਹ ਵੀ ਕਰਾ ਦਿੰਦੇ ਆ ਇਹਨਾਂ ਨੇ ਮੈਨੂੰ ਉਧਰ ਦੱਸਿਆ ਕਿ ਆਪਰੇਸ਼ਨ ਹੋਇਆ 2-3 ਉਹਦੇ ਮਤਲਬ ਜਿਹੜੀ ਆਪਾਂ ਕੁਦਰਤ ਅੱਲੋ ਹੋ ਜਾਂਦਾ ਉਹਦੇ 2-3 ਦਾ ਆਪਰੇਸ਼ਨ ਹੋਇਆ ਸੋ ਮੈਂ ਅੱਜ ਮਤਲਬ ਕਹਿ ਕੇ ਆਪਣੇ ਡੀ ਸਾਹਿਬ ਨੂੰ ਕਹਿ ਕੇ ਕੱਲ ਦਾ ਮੈਂ ਲੱਗਾ ਸੀਗਾ ਮੈਂ ਕਿਹਾ ਮੈਂ ਜਲਦੀ ਇਹਨਾਂ ਨੂੰ ਚੈੱਕ ਦਾ ਜਿਹੜਾ ਇਹਨਾਂ ਦਾ ਕੱਲ ਪਚਾ ਦੇ ਦਾਂਦਾ ਮੁਕੰਮਲ ਹੋ ਜਾਏ ਸੋ ਮੈਂ ਉਹ ਚੱਕ ਦੇਣਾ ਸਿੱਕਿੰਡੀ ਕਰਾਹਤ ਮੰਨਦੇ ਜੋ ਕਿ ਘਰ ਦੀ ਛੱਤ ਹਰ ਇੱਕ ਬੰਦੇ ਦੀ ਜ਼ਰੂਰਤ ਹੁੰਦੀ ਹੈ ਉਤੋਂ ਸਿਆਲ ਚੱਲਦਾ ਉਹ ਮੈਨੂੰ ਉਦਨ ਹੀ ਇੱਥੇ ਕੁਝ ਦੱਸਿਆ ਭਾਈ ਸਾਹਿਬ ਮਿਲੇ ਉਹਨਾਂ ਨੇ ਦੱਸਿਆ ਵੀ ਕੋਈ ਸਸਤਾ ਵੀ ਇਹਨਾਂ ਦੀ ਮਦਦ ਕਰਕੇ ਗਈ ਤੇ ਮੈਂ ਕਿਹਾ ਚਲੋ ਉਹ ਬਹੁਤ ਵਧੀਆ ਸਸਤਾ ਵੀ ਸਾਡੇ ਤੁਹਾਨੂੰ ਪਤਾ ਸਿੱਖ ਬੜੇ ਚੰਗੇ ਲੋਕ ਨੇ ਪੰਜਾਬੀ ਬੜੇ ਚੰਗੇ ਆ ਉਹ ਵੀ ਮਤ ਕਰਕੇ ਗਏ ਤੇ ਮੈਂ ਵੀ ਲੱਖ ਰੁਪਇਆ ਮਤਲਬ ਮਤ ਕਰਨਾ ਤੇ ਮੇਰਾ ਖਿਆਲ ਆ ਇਹਨਾਂ ਦਾ ਘਰ ਕੰਪਲੀਟ ਹੋ ਜੂ ਜੇ ਕਿ ਦੇਦਾ ਜੂ ਥੋੜਾ ਬੋਤਾ ਤਾਂ ਕੋਈ ਨੀ ਫੇਰ ਆਪਾਂ ਹੱਲਾ ਲਾ ਦਾਂਗੇ ਕੋਈ ਗੱਲ ਘਰ ਬਣਾ ਕੇ ਦਾਂ ਠੀਕ ਹੈ ਨਾ ਤੁਹਾਡਾ ਉਹ ਬੇਟੇ ਦਾ ਕੀ ਹੈ ਬੇਟੇ ਦਾ ਪ੍ਰੈਸ਼ਨ ਹੋਣ ਵਾਲਾ ਹੈ ਹੋਣ ਵਾਲਾ ਹਾਂ ਜੀ ਤੇ ਉਹ ਕੀ ਕਿੱਦਾਂ ਕਿੱਥੇ ਕਰਾਉਣਾ ਗੱਲ ਕਰੋ ਸੀਐਮ ਸਾਹਿਬ ਨੇ ਵੀ ਟਵੀਟ ਕੀਤਾ ਹੁਣ ਮੰਗ ਕੀਤੀ ਹੈ ਕਿ ਜਿਹੜਾ মিডিਆ ਉੱਥੇ ਅਲਾਉ ਕੀਤਾ ਜਾਵੇ ਅੰਦਰ ਜਦੋਂ ਉਹਨਾਂ ਨੇ 15 ਤਰੀਕ ਨੂੰ ਪੇਸ਼ ਹੋਣਾ ਤੇ ਉਹ ਤੇ ਬਿਲਕੁਲ ਠੀਕ ਹੈ ਉਹਨਾਂ ਦੀ ਗੱਲ ਸੀਐਮ ਸਾਹਿਬ ਨੇ ਜੋ ਕਿਹਾ ਬਿਲਕੁਲ ਦਸਤ ਕਿਹਾ ਤੇ মিডিਆ ਆਉਣਾ ਚਾਹੀਦਾ ਇੱਕ ਮਿੰਟ ਮੈਂ ਇਹਨਾਂ ਦੀ ਗੱਲ ਕਰਦਾ ਇੱਕ ਮਿੰਟ ਕੱਲ ਤੁਹਾਡੇ ਕੋ ਆ ਜਾਣਗੇ ਠੀਕ ਹੈ ਤੇ ਉਹਦਾ ਆਪਾਂ ਫਰੀ ਇਲਾਜ ਕਰਨਾ ਇਹਨਾਂ ਦਾ ਇੱਕ ਪੈਸਾ ਦੀ ਲਗਨ ਦੇਣਾ ਬਿਲਕੁਲ ਤੁਸੀਂ ਪੇਜੋ ਤਾਂ ਨੂੰ ਕੋਈ ਪ੍ਰੋਬਲਮ ਆਵੇ ਤੇ ਮੈਂ ਆਪੇ ਜਿੱਥੇ ਕਹੋਗੇ ਮੈਂ ਕਹਿ ਦੂੰਗਾ ਇਹ ਗਰੀਬ ਬੰਦੇ ਆ ਇਹਨਾਂ ਦਾ ਇੱਕ ਪੈਸਾ ਦੀ ਆਪਾਂ ਲਗਰ ਦੇਣਾ ਠੀਕ ਹੈ ਤੁਸੀਂ ਪੇਜੋ ਬਸ ਮੈਂ ਕੋਲ ਹਾਂ ਹਾਂ ਠੀਕ ਹੈ ਠੀਕ ਹੈ ਓਕੇ ਮੈਂ ਇਹਨੂੰ ਗੋਪੀ ਨੂੰ ਤੁਹਾਡਾ ਨੰਬਰ ਦੇ ਦਿੰਦਾ ਕੱਲ ਆ ਕੇ ਤੁਹਾਨੂੰ ਕਾਲ ਕਰੂਗੀ ਕੱਲ ਠੀਕ ਹੈ ਸਰ ਠੀਕ ਠੀਕ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਇਹ ਬਈ ਇਹਨਾਂ ਨੂੰ ਨੰਬਰ ਵੀ ਦੇ ਦੇ ਮੈਡਮ ਦਾ